ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਥਾਣਾ ਫਿਲੌਰ ਦੀ ਟੀਮ ਨੇ 3 ਸਨੈਚਰਾਂ ਨੂੰ ਕੀਤਾ ਕਾਬੂ। ਇਸ ਸੰਬੰਧੀ ਥਾਣਾ ਮੁਖੀ ਫਿਲੌਰ ਨੇ ਦੱਸਿਆ ਕਿ ਲੁੱਟਾਂ ਖੋਹਾਂ ਦੇ ਮਾਮਲੇ 'ਚ ਸੁਮਨ ਨਾਂ ਦੀ ਔਰਤ ਦੇ ਕੰਨਾਂ ਵਿੱਚੋਂ ਸੋਨੇ ਦੀਆਂ ਵਾਲੀਆਂ ਝਪਟਣ ਵਾਲੇ ਅਦਿੱਤਿਆ ਉਰਫ ਗਿਰੀ ਪੁੱਤਰ ਦੀਪਕ ਵਾਸੀ ਸੰਤੋਖਪੁਰਾ, ਰਾਹੁਲ ਉਰਫ ਕਬੱਡੀ ਪੁੱਤਰ ਸੋਹਣ ਜਾਦਵ ਵਾਸੀ ਖੱਡ ਮੁਹੱਲਾ ਜਗਤਪੁਰਾ, ਦਵਿੰਦਰਪਾਲ ਸਿੰਘ ਉਰਫ ਸੱਗੂ ਪੁੱਤਰ ਜਸਪਾਲ ਸਿੰਘ ਵਾਸੀ ਨੇੜੇ ਜਿਮ ਪੰਜ ਢੇਰਾ ਨੂੰ ਗ੍ਰਿਫਤਾਰ ਕੀਤਾ। ਇਨ੍ਹਾਂ ਕੋਲੋਂ ਖੋਹ ਕੀਤੀਆਂ ਸੋਨੇ ਦੀਆਂ ਵਾਲੀਆਂ, ਦਾਤਰ ਅਤੇ ਮੋਟਰਸਾਈਕਲ ਬਰਾਮਦ ਹੋਇਆ। ਮੁੱਢਲੀ ਜਾਣਕਾਰੀ ਅਨੁਸਾਰ ਇਹ ਤਿੰਨ ਵਿਅਕਤੀ ਨਸ਼ੇ ਦੀ ਪੂਰਤੀ ਲਈ ਲੁੱਟਾਂ ਖੋਹਾਂ ਕਰਦੇ ਸਨ। ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ ਗਿਆ ਤੇ ਹੋਰ ਪੁੱਛਗਿੱਛ ਜਾਰੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅੰਕੁਰ ਗੁਪਤਾ ਆਈਪੀਐਸ ਜੀ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਅਤੇ ਐਸਪੀ ਮਨਪ੍ਰੀਤ ਢਿੱਲੋਂ ਸਾਹਿਬ, ਡੀਐਸਪੀ ਸਾਹਿਬ ਸਰਵਣਜੀਤ ਸਿੰਘ ਹਲਕਾ ਫਿਲੌਰ, ਜੋ ਰੋਜ਼ਾਨਾ ਦੀ ਤਰ੍ਹਾਂ ਇੱਥੇ ਗਸ਼ਤ ਕਰਦੇ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜੋ ਪਿਛਲੇ ਦਿਨਾਂ ਵਿੱਚ ਜੀਟੀ ਰੋਡ ਹਾਈਵੇ ਦੇ ਉੱਤੇ ਦਾਤਰ ਦੀ ਨੋਕ ਤੇ ਲੁੱਟਾਂ ਖੋਹਾਂ ਕਰਦੇ ਸੀ, ਜਿਨ੍ਹਾਂ ਨੇ 2 ਦਿਨ ਪਹਿਲਾਂ ਹੀ ਇੱਕ ਲੇਡੀ ਸੁਮਨ ਪਤਨੀ ਤਰਲੋਚਨ ਵਾਸੀ ਫਿਲੌਰ ਦੀਆਂ ਵਾਲੀਆਂ ਸਨੈਚ ਕੀਤੀਆਂ ਸੀ, ਜੋ ਇਹਨਾਂ ਨੂੰ ਆਪਣਾ ਜੁਰਮ ਕਬੂਲ ਕਰ ਲਿਆ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ 158 ਮਿਤੀ 9/6/24 ਅੰਡਰ ਸੈਕਸ਼ਨ 379 ਬੀ ਥਾਣਾ ਫਿਲੌਰ ਰਜਿਸਟਰ ਕਰਕੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚ ਅਦਿੱਤਿਆ ਉਰਫ ਗਿਰੀ ਪੁੱਤਰ ਦੀਪਕ ਵਾਸੀ ਮੁਹੱਲਾ ਸੰਤੋਖਪੁਰਾ, ਰਾਹੁਲ ਉਰਫ ਕਬੱਡੀ ਪੁੱਤਰ ਸੋਹਣ ਯਾਦਵ ਵਾਸੀ ਖੱਡ ਮੁਹੱਲਾ ਫਿਲੌਰ ਅਤੇ ਦਵਿੰਦਰਪਾਲ ਸਿੰਘ ਉਰਫ ਸੱਗੂ ਸਨ ਆਫ ਜਸਪਾਲ ਸਿੰਘ ਵਾਸੀ ਜਗਤਪੁਰ ਪੰਜ ਢੇਰਾਂ ਫਿਲੌਰ ਵਜੋਂ ਇਹਨਾਂ ਦੀ ਸ਼ਨਾਖਤ ਹੋਈ ਆ, ਜੋ ਇਹ ਪਹਿਲਾਂ ਵੀ ਲੁੱਟ ਖੋਹ ਦੇ ਮੁਕੱਦਮਿਆਂ ਦੇ ਵਿੱਚ ਗ੍ਰਿਫਤਾਰ ਹੋ ਕੇ ਜੇਲ੍ਹ ਗਏ ਸੀ, ਜੋ ਬੇਲ ਤੇ ਆ ਕੇ ਇਹਨਾਂ ਨੇ ਦੁਬਾਰਾ ਇਹ ਆਪਣਾ ਲੁੱਟਾਂ ਖੋਹਾਂ ਕਰਨ ਦਾ ਜੋ ਜੁਰਮ ਸ਼ੁਰੂ ਕੀਤਾ ਸੀ। ਇਹਨਾਂ ਦੇ ਹੋਰ ਵੀ ਸਾਥੀ ਆਇਡੈਂਟੀਫਾਈ ਹੋਏ ਨੇ ਗੈਂਗ ਦੇ ਮੈਂਬਰਾਂ ਨੂੰ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਜੋ ਇਹਨਾਂ ਦੇ ਕਬਜ਼ੇ ਵਿੱਚੋਂ ਸਨੈਚ ਕੀਤੀਆਂ ਹੋਈਆਂ ਵਾਲੀਆਂ ਦਾ ਜੋੜਾ ਅਤੇ ਜੇ ਤਿੰਨ ਦਾਤਰ ਤੇ ਮੋਟਰਸਾਈਕਲ ਜਿਸ ਵਹੀਕਲ ਦੇ ਉੱਪਰ ਇਹ ਲੁੱਟ ਨੂੰ, ਵਾਰਦਾਤ ਨੂੰ ਅੰਜਾਮ ਦਿੰਦੇ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ।
ਕੀ ਫਿਲੌਰ ਦੇ ਏਰੀਏ 'ਚ ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਆ?
ਇਹਨਾਂ ਨੇ ਥਾਣਾ ਫਿਲੌਰ ਦੇ ਏਰੀਏ ਵਿੱਚ ਕੋਈ 20 ਵਾਰਦਾਤਾਂ ਤੋਂ ਵੱਧ ਵਾਰਦਾਤਾਂ ਕਬੂਲ ਕੀਤੀਆਂ ਨੇ, ਜੋ ਹਾਈਵੇ ਉੱਤੇ ਟਰੱਕ ਡਰਾਈਵਰਾਂ ਨੂੰ ਦਾਤਰ ਮਾਰ ਕੇ ਜ਼ਖਮੀ ਕਰਕੇ ਉਹਨਾਂ ਕੋਲੋਂ ਇਹ ਖੋਹ ਲੈਂਦੇ ਸੀ। ਚਾਰ ਪੰਜ ਵਾਰਦਾਤਾਂ ਇਹਨਾਂ ਇਲਾਕਾ ਥਾਣਾ ਗੁਰਾਇਆ ਵਿੱਚੋਂ ਵੀ, ਇਸੇ ਤਰ੍ਹਾਂ ਟਰੱਕਾਂ ਵਾਲਿਆਂ ਕੋਲੋਂ, ਹੋਰ ਜੋ ਪ੍ਰਵਾਸੀ ਮਜ਼ਦੂਰ ਆ, ਰੇਹੜੀ ਵਾਲੇ ਗਰੀਬ ਆਦਮੀ ਆ, ਉਹਨਾਂ ਦੇ ਵੀ ਇਹਨਾਂ ਨੇ ਮੋਬਾਈਲ ਫੋਨ ਸਨੈਚ ਕਰਨੇ ਮੰਨੇ ਆ, ਜੋ ਅੱਗੇ ਇਹ ਪੁਲਿਸ ਰਿਮਾਂਡ ਤੇ ਨੇ 3 ਦਿਨ ਦੇ। ਇਹਨਾਂ ਤੋਂ ਫਰਦਰ ਪੁੱਛਗਿੱਛ ਦੇ ਵਿੱਚ ਉਹ ਮੋਬਾਈਲ ਫੋਨ ਖੋਹੇ ਹੋਏ ਤੇ ਹੋਰ ਜੋ ਵੀ ਪੈਸੇ ਆ, ਉਹ ਇਹਨਾਂ ਤੋਂ ਰਿਕਵਰੀ ਕੀਤੀ ਜਾਊ।
ਕੀ ਮੁਕੱਦਮਾ ਹੈ?
ਮੁਕੱਦਮਾ 379 ਵੀ ਲੁੱਟ ਖੋਹ ਦਾ ਜੀ ਇਹਨਾਂ ਦੇ ਬਰਖਲਾਫ ਹੈ ਔਰ ਇੱਕ ਜਿਹੜਾ ਦੋਸ਼ੀ ਇਹਨਾਂ ਵਿੱਚ ਪੀਓ ਵੀ ਆ ਪਹਿਲੇ ਮੁਕੱਦਮੇ ਵਿੱਚ, ਉਹਨੂੰ ਵੀ ਉਸ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਜਾ ਰਿਹਾ।